ਬਾਅਦ ਇੱਥੇ ਕੁਝ ਕੀਤਾ ਜਾ ਸਕਦਾ ਹੈ। ਜਿਸ ਤਰੀਕੇ ਨਾਲ ਇਹਦੇ ਵਿੱਚ ਲਿਖਿਆ ਹੋਇਆ ਹੈ ਕਿ ਇੱਕ ਯੰਗ ਜਿਹੜਾ ਸ਼ੀਆ ਮੁਸਲਮਾਨ ਹੈ, ਜਿਸ ਦਾ ਨਾਮ ਉਹਦਾ ਬਕਾਇਦਾ ਦਿੱਤਾ ਗਿਆ, ਤਾਂ ਉਹਨੇ ISI cell ਜਿਹੜਾ ਕੋਇੰਬਟੂਰ ਹੈ, ਜਿਹਨੇ 1998 ਚ ਬਲਾਸਟ ਕੀਤੇ ਪਟਨਾ ਦੇ ਵਿੱਚ, ਤਮਾਮ ਉਹ ਜਿਹੜੀ ਜਾਣਕਾਰੀ ਹੈ ਉਹ ਇਸ ਦੇ ਵਿੱਚ ਦਿੱਤੀ ਗਈ ਹੈ। ਇਹਦੇ ਵਿੱਚ ਬਹੁਤ ਸਾਰੀਆਂ ਉਹ ਗੱਲਾਂ ਜਿਹੜੀਆਂ ਨੇ ਇਹਦੇ ਦੇ ਅੰਦਰ ਦਰਜ ਕੀਤੀਆਂ ਗਈਆਂ ਨੇ ਇਸ ਈਮੇਲ ਦੇ। ਈਮੇਲ ਦੇ ਰਾਹੀਂ ਇਹ ਧਮਕੀ ਮਿਲੀ ਹੈ। ਇਸ ਤੋਂ ਪਹਿਲਾਂ ਤੁਹਾਨੂੰ ਯਾਦ ਹੋਏਗਾ ਕਿ ਈਮੇਲ ਦੇ ਰਾਹੀਂ ਜਿਹੜੇ ਸਕੂਲ ਨੇ ਉਹਨਾਂ ਨੂੰ ਧਮਕੀਆਂ ਮਿਲਦੀਆਂ ਰਹੀਆਂ, ਲੇਕਿਨ ਉਹਨਾਂ 'ਚ ਕੁਝ ਨਹੀਂ ਨਿਕਲਿਆ, ਸਭ ਜ਼ਿਆਦਾਤਰ ਹੌਕਸ ਕੋਲ ਨਿਕਲੀਆਂ। ਲੇਕਿਨ ਇੱਥੇ ਤੁਸੀਂ ਆਹ ਤਸਵੀਰਾਂ ਰਾਹੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਅੰਦਰ ਕਿਵੇਂ ਇੱਕ ਦਹਿਸ਼ਤ ਦਾ ਮਾਹੌਲ ਹੈ ਕਿ ਅੰਦਰੋਂ ਤਮਾਮ ਜਿਹੜੇ ਵਕੀਲ ਨੇ ਉਹ ਅੰਦਰੋਂ ਬਾਹਰ ਨਿਕਲਦੇ ਨਜ਼ਰ ਆ ਰਹੇ ਨੇ। ਜੱਜਾਂ ਦੇ ਤਿੰਨ ਜੱਜਾਂ ਦੇ ਕਮਰੇ 'ਚ ਗੱਲ ਹੋਣ ਦੀ ਗੱਲ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਕਮਰੇ ਦੇ ਵਿੱਚ ਅੰਦਰ ਇਹ ਜਿਹੜੇ ਬਾਅਦ ਉੱਥੇ ਦੇ ਨਾਲ ਇੱਥੇ ਤਮਾਮ ਜਿਹੜੇ ਵਕੀਲ ਨੇ ਜੋ ਅੰਦਰ ਲੋਕ ਅੰਦਰ ਕੰਮ ਕਰਦੇ ਨੇ, ਉਹ ਇੱਥੋਂ ਬਾਹਰ ਨਿਕਲ ਕੇ ਆਏ ਨੇ। ਤੇ ਇਹ ਤਸਵੀਰਾਂ ਜਿਹੜੀਆਂ ਨੇ ਆਪਣੇ ਆਪ ਦਰਸਾ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਹਾਈ ਕੋਰਟ ਨੂੰ ਖਾਲੀ ਕਰਾਇਆ ਜਾ ਰਿਹਾ ਹੈ, ਅੰਦਰ ਜਾਂਚ ਕੀਤੀ ਜਾ ਰਹੀ ਹੈ। ਦਿੱਲੀ ਪੁਲਿਸ, ਇਸ ਤੋਂ ਇਲਾਵਾ ਜਿਹੜਾ ਬੰਬ ਸਕੁਐਡ ਹੈ ਉਹ, ਇਸ ਤੋਂ ਨਾਲ ਹੀ ਜਿਹੜੀ ਤਮਾਮ ਏਜੰਸੀਆਂ ਨੇ ਉਹ ਇਸ ਵੇਲੇ ਅੰਦਰ ਮੌਜੂਦ ਨੇ। ਤੇ
ਜੀ ਹਰਪ੍ਰੀਤ, ਤਾਂ ਦਿੱਲੀ ਹਾਈ ਕੋਰਟ ਤੋਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮੇਰੇ ਸਹਿਯੋਗੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਸੀ। ਤਾਂ ਕੋਰਟ ਪਰਿਸਰ ਦੇ ਵਿੱਚ ਤਿੰਨ ਬੰਬ ਰੱਖੇ ਹੋਣ ਦੀ ਗੱਲ ਕਹੀ ਗਈ ਹੈ। ਹਾਲਾਂਕਿ ਇਸ ਤੋਂ ਪਹਿਲਾਂ ਹੋਰ ਥਾਵਾਂ ਦੇ ਉੱਤੇ ਵੀ ਇਸੇ ਤਰੀਕੇ ਦੇ ਨਾਲ ਧਮਕੀਆਂ ਜਿਹੜੀਆਂ ਵੇਖਣ ਨੂੰ ਮਿਲੀਆਂ। ਤਾਂ ਇਸ ਵਕਤ ਹਫੜਾ ਦਫੜੀ ਦਾ ਮਾਹੌਲ ਦਿੱਲੀ ਹਾਈ ਕੋਰਟ ਦੇ ਵਿੱਚ ਨਜ਼ਰ ਆ ਰਿਹਾ ਹੈ। ਕੋਰਟ ਪਰਿਸਰ ਨੂੰ ਖਾਲੀ ਕਰਵਾਇਆ ਗਿਆ ਹੈ, ਇਹਤਿਆਤਨ ਕਦਮ ਚੁੱਕੇ ਜਾ ਰਹੇ ਨੇ। ਤਾਂ ਹਰ ਤਰ੍ਹਾਂ ਦੇ ਨਾਲ ਇੱਥੇ ਸੁਰੱਖਿਆ ਟੀਮਾਂ ਜਿਹੜੀਆਂ ਨੇ ਪਹੁੰਚੀਆਂ ਹੋਈਆਂ ਨੇ। ਕੋਰਟ ਪਰਿਸਰ ਦੇ ਵਿੱਚ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਈ ਹੈ, ਕਿਉਂਕਿ ਕਿਸੇ ਵੀ ਤਰੀਕੇ ਦੇ ਨਾਲ ਜੋਖਮ ਜਿਹੜਾ ਹੈ ਉਹ ਇਹਨਾਂ ਹਾਲਾਤਾਂ ਦੇ ਵਿੱਚ ਨਹੀਂ ਲਿਆ ਜਾਂਦਾ। ਤਾਂ ਖਾਸ ਤੌਰ ਦੇ ਉੱਤੇ ਜੱਜ ਸਾਹਿਬਾਨ ਤੇ ਨਾਲ ਦੀ ਨਾਲ ਵਕੀਲ ਜਿਹੜੇ ਨੇ ਉਹਨਾਂ ਨੂੰ ਬਾਹਰ ਲਿਜਾਇਆ ਗਿਆ, ਬਾਹਰ ਨਿਕਲ ਰਹੇ ਨੇ। ਤਾਂ ਇਸ ਵਕਤ ਇੱਕ ਵੱਡਾ ਜਮਾਵੜਾ ਜਿਹੜਾ ਹੈ ਦਿੱਲੀ ਹਾਈ ਕੋਰਟ ਦੇ ਇਸ ਗੇਟ ਦੇ ਉੱਤੇ ਵੇਖਣ ਨੂੰ ਮਿਲ ਰਿਹਾ ਹੈ। ਤਾਂ ਮੇਰੇ ਸਹਿਯੋਗੀ ਵੀ ਇੱਥੇ ਲਗਾਤਾਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਨ। ਤਾਂ ਮੇਰੇ ਸਹਿਯੋਗੀ ਹਰਪ੍ਰੀਤ ਸਿੰਘ ਬੰਦੇਸ਼ਾ ਵੀ ਜੁੜੇ ਹੋਏ ਨੇ। ਤਾਂ ਹਰਪ੍ਰੀਤ, ਫਿਲਹਾਲ ਕੀ ਇਹਤਿਆਤਨ ਜਿਹੜੇ ਨੇ ਉਹ ਚੁੱਕੇ ਜਾ ਰਹੇ ਨੇ ਕਦਮ, ਕਿਉਂਕਿ ਇਸ ਤੋਂ ਪਹਿਲਾਂ ਦਿੱਲੀ ਦੇ ਸਕੂਲਾਂ ਨੂੰ ਇਸੇ ਤਰੀਕੇ ਦੀਆਂ ਧਮਕੀਆਂ ਮਿਲੀਆਂ, ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਵੀ ਅਜਿਹੀ ਧਮਕੀ ਦਿੱਤੀ ਜਾ ਚੁੱਕੀ ਹੈ, ਦਰਬਾਰ ਸਾਹਿਬ ਦੇ ਵਿੱਚ ਵੀ ਅਜਿਹੀਆਂ ਧਮਕੀਆਂ ਆ ਚੁੱਕੀਆਂ ਨੇ। ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਕਿਸੇ ਤਰੀਕੇ ਦੇ ਨਾਲ IP address trace ਨਹੀਂ ਹੁੰਦੇ, ਪਤਾ ਨਹੀਂ ਲੱਗਦਾ ਕਿ ਇਹ ਕੌਣ ਨੇ ਕੌਣ ਨਹੀਂ, ਕੌਣ ਨੇ ਇਹ ਸ਼ਰਾਰਤੀ ਤੱਤ।
ਦੇਖੋ, ਲਗਾਤਾਰ ਇਸ ਤਰੀਕੇ ਦੀਆਂ ਧਮਕੀਆਂ ਆਉਂਦੀਆਂ ਰਹੀਆਂ, ਚਾਹੇ ਉਹ ਸਕੂਲਸ ਹੋਣ, ਚਾਹੇ ਦਰਬਾਰ ਸਾਹਿਬ ਨੂੰ ਧਮਕੀ ਮਿਲੀ ਹੋਵੇ, ਪੰਜਾਬ ਹਰਿਆਣਾ ਹਾਈ ਕੋਰਟ ਨੂੰ ਮਿਲੀ ਹੋਵੇ। ਲੇਕਿਨ ਇਸ ਵੇਲੇ ਇੱਥੋਂ ਜੇਕਰ ਮੈਂ ਤੁਹਾਨੂੰ ਤਸਵੀਰ ਦਿਖਾਵਾਂ ਤਾਂ ਤਸਵੀਰਾਂ ਤੁਹਾਡੇ ਸਾਹਮਣੇ ਨੇ ਕਿ ਕਿਸ ਤਰੀਕੇ ਦੇ ਨਾਲ ਇੱਥੇ ਇੱਕ ਪੂਰਾ ਅਫਰਾ ਤਫਰੀ ਦਾ ਮਾਹੌਲ ਬਣਿਆ ਹੋਇਆ ਹੈ ਕਿ ਜਿਹੜੇ ਤਮਾਮ ਵਕੀਲ ਨੇ ਅੰਦਰੋਂ ਬਾਹਰ ਆ ਚੁੱਕੇ ਨੇ। ਲੇਕਿਨ ਇਹ ਆਪਣੇ ਆਪ 'ਚ ਬੜਾ ਵੱਡਾ ਇੱਕ ਜਿਹੜਾ ਉਹ ਖਤਰਾ ਹੈ ਕਿ ਇਸ ਤਰੀਕੇ ਦੇ ਨਾਲ ਜਿਹੜੀਆਂ ਥ੍ਰੈਟ ਕਾਲਸ ਆਉਂਦੀਆਂ ਨੇ, ਜਿਹੜੀਆਂ ਇਸ ਤਰੀਕੇ ਦੇ ਨਾਲ ਈਮੇਲਸ ਆਉਂਦੀਆਂ ਨੇ, ਉਹਨਾਂ ਆਪਣੇ ਆਪ 'ਚ ਬੜਾ ਵੱਡਾ ਖਤਰਾ ਹੈ ਕਿ ਕਿਸੇ ਤਰੀਕੇ ਨਾਲ ਉਸ ਨੂੰ ਲਾਈਟਲੀ ਤੇ ਲਿਆ ਹੀ ਨਹੀਂ ਜਾ ਸਕਦਾ। ਇਸੇ ਕਰਕੇ ਜਿਹੜੀ ਇੱਥੇ ਕੰਮ ਕੀਤਾ ਜਾ ਰਿਹਾ ਹੈ ਕਿ ਇਸ ਵੇਲੇ ਇਸ ਨੂੰ ਖਾਲੀ ਕਰਾ ਲਿਆ ਗਿਆ ਦਿੱਲੀ ਹਾਈਕੋਰਟ ਦੇ ਕੈਂਪਸ ਨੂੰ।
ਬਿਲਕੁਲ
ਬੰਬ ਸਕੁਐਡ ਜਿਹੜਾ ਉਹ ਤਲਾਸ਼ੀ ਲੈ ਰਿਹਾ। 3 ਬੰਬ ਰੱਖਣ ਦੀ ਗੱਲ ਕੀਤੀ ਗਈ ਤੇ 2 ਵਜੇ ਤੱਕ ਕਿਹਾ ਗਿਆ ਸੀ ਕਿ ਇਸ ਨੂੰ ਖਾਲੀ ਕਰ ਦਿਓ। ਇੱਕ ਬਕਾਇਦਾ ਹਾਈ ਕੋਰਟ ਸਟਾਫ ਨੂੰ ਜਿਹੜਾ ਈਮੇਲ ਭੇਜਿਆ ਗਿਆ, ਉਸ ਤੋਂ ਬਹੁਤ ਸਾਰੀਆਂ ਤਮਾਮ ਜਿਹੜੀਆਂ ਚੀਜ਼ਾਂ ਲਿਖੀਆਂ ਗਈਆਂ ਕਿ ਕਿਸ ਤਰੀਕੇ ਦੇ ਨਾਲ ਸੰਪਤੀ ਬਣਾਈ ਗਈ ਗੁਪਤ ਤੌਰ ਤੇ, ਪਵਿੱਤਰ ਸ਼ੁੱਕਰਵਾਰ ਉਸ ਦੇ ਵਿੱਚ ਜ਼ਿਕਰ ਕੀਤਾ ਗਿਆ। ਉਦਾਹਰਨ ਦੇ ਤੌਰ ਤੇ ਲਿਖਿਆ ਗਿਆ ਕਿ ਅੱਜ ਦਿੱਲੀ ਉੱਚ ਨਿਆਂਇਆਲੇ ਦੇ ਵਿਸਫੋਟ ਪਿਛਲੇ ਝੂਠੇ ਦਾਅਵਿਆਂ ਦੇ ਸੰਦੇਹ ਨੂੰ ਸਾਫ਼ ਕਰ ਦੇਗਾ, ਜੱਜ ਦੇ ਚੈਂਬਰ ਦੁਪਹਿਰ ਦੀ ਨਮਾਜ਼ ਤੇ ਤੁਰੰਤ ਬਾਅਦ ਵਿਸਫੋਟ ਹੋਏਗਾ। ਤਾਂ ਉਸੇ ਨੂੰ ਲੈ ਕੇ ਹੀ ਇੱਥੇ ਤਮਾਮ ਜਿਹੜੀਆਂ ਚੀਜ਼ਾਂ ਨੇ ਉਹ ਇੱਥੇ ਇਹਤਿਆਤ ਦੇ ਤੌਰ ਤੇ ਕਦਮ ਚੁੱਕੇ ਜਾ ਰਹੇ ਨੇ। ਅਜੇ ਤੱਕ ਜਦੋਂ ਜਿਹੜੇ ਸਕੂਲਾਂ ਨੂੰ ਧਮਕੀਆਂ ਮਿਲੀਆਂ, 50 ਦੇ ਕਰੀਬ ਇਹੋ ਜਿਹੇ ਸਕੂਲ ਸਨ ਜਿਨ੍ਹਾਂ ਨੂੰ ਪਿਛਲੇ ਦਿਨਾਂ 'ਚ ਧਮਕੀਆਂ ਮਿਲ ਚੁੱਕੀਆਂ ਸਨ। ਤੇ ਲਗਾਤਾਰ ਇਹ ਜਿਹੜਾ ਥ੍ਰੈਟ ਹੈ, ਜਿਹੜਾ ਟ੍ਰੈਂਡ ਹੈ, ਜਿਹੜਾ ਇਹ ਵਾਧਾ ਹੋਇਆ ਨਜ਼ਰ ਆ ਰਿਹਾ। ਤੇ ਉਸੇ ਦੀ ਇੱਕ ਤਸਵੀਰ ਜਿਹੜੀ ਹੈ ਇਸ ਵੇਲੇ ਉਹ ਨਜ਼ਰ ਆ ਰਹੀ ਹੈ ਦਿੱਲੀ ਹਾਈ ਕੋਰਟ 'ਚ, ਕਿਸ ਤਰੀਕੇ ਨਾਲ ਅਫਰਾ ਤਫਰੀ ਦਾ ਮਾਹੌਲ, ਅੰਦਰ ਐਂਬੂਲੈਂਸ, ਦਿੱਲੀ ਪੁਲਿਸ, ਇਸ ਤੋਂ ਇਲਾਵਾ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹਿਲਾਂ ਹੀ ਅੰਦਰ ਮੌਜੂਦ ਨੇ।
ਜੀ, ਤਾਂ ਬਿਲਕੁਲ ਲਾਜ਼ਮੀ ਤੌਰ ਦੇ ਉੱਤੇ ਕਿਉਂਕਿ ਹਲਕੇ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਨਹੀਂ ਲਿਆ ਜਾ ਸਕਦਾ, ਤਾਂ ਇਹਤਿਆਤਨ ਜਿਹੜੇ ਨੇ ਉਹ ਸਖਤ ਕਦਮ ਇੱਥੇ ਚੁੱਕੇ ਜਾ ਰਹੇ ਨੇ।
ਜੀ।
ਬਹੁਤ ਬਹੁਤ ਧੰਨਵਾਦ ਹਰਪ੍ਰੀਤ ਤਮਾਮ ਜਾਣਕਾਰੀ ਦੇ ਲਈ। ਤੁਸੀਂ ਇਸ ਖਬਰ ਦੇ ਉੱਤੇ ਨਜ਼ਰ ਬਣਾ ਕੇ ਰੱਖੋ, ਅੱਗੇ ਵੀ ਤੁਹਾਡੇ ਕੋਲੋਂ ਜਾਣਕਾਰੀ ਅਸੀਂ ਲਵਾਂਗੇ। ਤਾਂ ਕੋਰਟ ਪਰਿਸਰ ਦੇ ਵਿੱਚ 3 ਬੰਬ ਰੱਖੇ ਹੋਣ ਦਾ ਦਾਅਵਾ ਇੱਥੇ ਕੀਤਾ ਗਿਆ ਹੈ, ਈਮੇਲ ਦੇ ਜ਼ਰੀਏ ਧਮਕੀ ਦਿੱਤੀ ਗਈ ਹੈ ਤੇ ਇਸ ਤੋਂ ਬਾਅਦ ਇਹਤਿਆਤਨ ਕਦਮ ਜਿਹੜੇ ਨੇ ਉਹ ਦਿੱਲੀ ਪੁਲਿਸ ਅਤੇ ਸੁਰੱਖਿਆ ਏਜੰਸੀਆਂ ਦੇ ਵੱਲੋਂ ਕੋਰਟ ਪਰਿਸਰ ਦੇ ਵਿੱਚ ਚੁੱਕੇ ਜਾ ਰਹੇ ਨੇ। ਥੋੜੀ ਦੇਰ ਦੇ ਵਿੱਚ aam aadmi party ਦੇ ਵਿਧਾਇਕ ਮਨਜਿੰਦਰ ਲਾਲਪੁਰਾ ਨੂੰ ਸਜ਼ਾ ਸੁਣਾਈ ਜਾਏਗੀ। ਜੀ ਹਾਂ, ਮਨਜਿੰਦਰ ਤੇ ਈਮੇਲ ਦੀ ਜਿਹੜਾ ਆਈਪੀ ਐਡਰੈਸ ਉਸ ਨੂੰ ਵੀ ਖੰਗਾਲਿਆ ਜਾਏਗਾ ਕਿ ਆਖਿਰ ਕਿਸ ਆਈਪੀ ਐਡਰੈਸ ਤੇ ਕਿੱਥੋਂ ਤੇ ਕੌਣ ਈਮੇਲ ਕਰਨ ਵਾਲਾ ਹੈ, ਇਸ ਬਾਰੇ ਪਤਾ ਲਗਾਇਆ ਜਾਏਗਾ। ਤਾਂ ਜਾਂਚ ਦੇ ਵਿੱਚ ਏਜੰਸੀਆਂ ਜੁਟੀਆਂ ਹੋਈਆਂ ਨੇ, ਕਿਉਂਕਿ ਸੁਰੱਖਿਆ ਦਾ ਮਾਮਲਾ ਦਿੱਲੀ ਹਾਈ ਕੋਰਟ ਦਾ ਹੈ, ਜਿਸ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਬੰਬ ਦੀ ਸੂਚਨਾ ਮਿਲਣ ਮਗਰੋਂ ਹੜਕੰਪ ਮਚ ਗਿਆ, ਚਾਹੇ ਜੱਜ ਸਾਹਿਬਾਨ ਹੋਣ ਜਾਂ ਫਿਰ ਵਕੀਲ, ਕੋਰਟ ਤੋਂ ਬਾਹਰ ਨਿਕਲੇ ਨੇ। ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਦੇ ਨਾਲ ਮੇਰੇ ਸਹਿਯੋਗੀ ਹਰਪ੍ਰੀਤ ਬਦੇਸ਼ਾ ਜੁੜੇ ਨੇ। ਤਾਂ ਹਰਪ੍ਰੀਤ, ਕੀ ਜਾਣਕਾਰੀ ਹੈ?
ਅਮਨ, ਤੁਸੀਂ ਆਪਣਾ ਸਵਾਲ ਦੁਹਰਾਓਗੇ?
ਹਰਪ੍ਰੀਤ, ਅਸੀਂ ਤੁਹਾਨੂੰ ਪੁੱਛ ਰਹੇ ਹਾਂ ਕਿ ਕੀ ਅਪਡੇਟ ਹੈ ਫਿਲਹਾਲ ਦੀ, ਕੀ ਇਸ ਵਕਤ ਸਥਿਤੀ ਹੈ ਦਿੱਲੀ ਹਾਈ ਕੋਰਟ ਦੀ?
ਆ ਦੇਖੋ, ਮੈਂ ਇਸ ਵੇਲੇ ਹਾਈ ਕੋਰਟ ਦੇ ਬਾਹਰ ਹੀ ਮੌਜੂਦ ਹਾਂ ਤੇ ਇੱਥੇ ਜਿਹੜਾ ਬੰਬ ਸਕੁਆਡ ਹੈ, ਇਸ ਤੋਂ ਇਲਾਵਾ ਐਂਬੂਲੈਂਸ, ਫਾਇਰ ਬ੍ਰਿਗੇਡ ਜਿਹੜੀਆਂ ਨੇ ਤਮਾਮ ਪਹੁੰਚ ਚੁੱਕੀਆਂ ਨੇ। ਕਿਸ ਤਰੀਕੇ ਦਾ ਅਫਰਾ ਤਫਰੀ ਦਾ ਮਾਹੌਲ ਤੁਸੀਂ ਦੇਖ ਰਹੇ ਹੋ, ਤਮਾਮ ਜਿਹੜੇ ਐਡਵੋਕੇਟਸ ਨੇ ਉਹ ਇੱਥੇ ਇਸ ਵੇਲੇ ਬਾਹਰ ਪਹੁੰਚ ਚੁੱਕੇ ਨੇ। ਆ ਤਸਵੀਰਾਂ ਨੇ ਇਸ ਵੇਲੇ ਦਿੱਲੀ ਹਾਈ ਕੋਰਟ ਦੇ ਬਾਹਰ ਦੀਆਂ। ਤਮਾਮ ਜਿਹੜੇ ਵਕੀਲ ਨੇ ਜਿਹੜੇ ਨੇ ਉਹਨਾਂ ਦੇ ਜਿਨ੍ਹਾਂ ਦੇ ਅੰਦਰ ਚੈਂਬਰ ਸਨ, ਉਹਨਾਂ ਨੂੰ ਇਸ ਵੇਲੇ ਬਾਹਰ ਆ ਗਿਆ ਗਿਆ। ਇੱਕ ਮੇਲ ਆਇਆ ਜਿਸ ਕਿਹਾ ਜਾ ਰਿਹਾ ਕਿ ਜਿਸ ਤਰੀਕੇ ਦੇ ਨਾਲ ਤਮਿਲਨਾਡੂ ਦਾ ਇੱਕ ਉਹਦੇ ਜ਼ਿਕਰ ਕੀਤਾ ਗਿਆ, ਜਿਹੜੀ ਈਮੇਲ ਹੈ ਉਸ ਈਮੇਲ ਦੇ ਵਿੱਚ ਤਮਾਮ ਗੱਲਾਂ ਲਿਖੀਆਂ ਗਈਆਂ ਨੇ ਕਿ ਅੱਜ ਸ਼ੁੱਕਰਵਾਰ ਦਾ ਦਿਨ ਹੈ ਤੇ ਦੁਪਹਿਰ ਦੀ ਨਮਾਜ਼ ਤੋਂ ਬਾਅਦ ਇੱਥੇ ਕੁਝ ਕੀਤਾ ਜਾ ਸਕਦਾ ਹੈ। ਜਿਸ ਤਰੀਕੇ ਨਾਲ ਇਸ ਦੇ ਵਿੱਚ ਲਿਖਿਆ ਹੋਇਆ ਹੈ ਕਿ ਇੱਕ ਯੰਗ ਜਿਹੜਾ ਸ਼ੀਆ ਮੁਸਲਮਾਨ ਹੈ, ਜਿਸ ਦਾ ਨਾਮ ਉਹਦਾ ਬਕਾਇਦਾ ਦਿੱਤਾ ਗਿਆ, ਤੇ ਉਹਨੇ ISI cell ਜਿਹੜਾ ਕੋਇੰਬਟੂਰ ਹੈ, ਜਿਹਨੇ 1998 ਚ ਬਲਾਸਟ ਕੀਤੇ ਪਟਨਾ ਦੇ ਵਿੱਚ, ਤਮਾਮ ਉਹ ਜਿਹੜੀ ਜਾਣਕਾਰੀ ਹੈ ਉਹ ਇਸ ਦੇ ਵਿੱਚ ਦਿੱਤੀ ਗਈ ਹੈ। ਇਹਦੇ ਵਿੱਚ ਬਹੁਤ ਸਾਰੀਆਂ ਉਹ ਗੱਲਾਂ ਜਿਹੜੀਆਂ ਨੇ ਇਹਦੇ ਦੇ ਅੰਦਰ ਦਰਜ ਕੀਤੀਆਂ ਗਈਆਂ ਨੇ ਇਸ ਈਮੇਲ ਤੇ। ਈਮੇਲ ਦੇ ਰਾਹੀਂ ਇਹ ਧਮਕੀ ਮਿਲੀ ਹੈ। ਇਸ ਤੋਂ ਪਹਿਲਾਂ ਤੁਹਾਨੂੰ ਯਾਦ ਹੋਏਗਾ ਕਿ ਈਮੇਲ ਦੇ ਰਾਹੀਂ ਜਿਹੜੇ ਸਕੂਲ ਨੇ ਉਹਨਾਂ ਨੂੰ ਧਮਕੀਆਂ ਮਿਲਦੀਆਂ ਰਹੀਆਂ, ਲੇਕਿਨ ਉਹਨਾਂ 'ਚ ਕੁਝ ਨਹੀਂ ਨਿਕਲਿਆ, ਸਭ ਜ਼ਿਆਦਾਤਰ ਹੌਕਸ ਕੋਲ ਨਿਕਲੀਆਂ। ਲੇਕਿਨ ਇੱਥੇ ਤੁਸੀਂ ਆਹ ਤਸਵੀਰਾਂ ਰਾਹੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਅੰਦਰ ਕਿਵੇਂ ਇੱਕ ਦਹਿਸ਼ਤ ਦਾ ਮਾਹੌਲ ਹੈ ਕਿ ਅੰਦਰੋਂ ਤਮਾਮ ਜਿਹੜੇ ਵਕੀਲ ਨੇ ਉਹ ਅੰਦਰੋਂ ਬਾਹਰ ਨਿਕਲਦੇ ਨਜ਼ਰ ਆ ਰਹੇ ਨੇ। ਜੱਜਾਂ ਦੇ ਤਿੰਨ ਜੱਜਾਂ ਦੇ ਕਮਰੇ 'ਚ ਗੱਲ ਹੋਣ ਦੀ ਗੱਲ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਕਮਰੇ ਦੇ ਵਿੱਚ ਅੰਦਰ ਇਹ ਜਿਹੜੇ ਬਾਅਦ ਉੱਥੇ ਦੇ ਨਾਲ ਇੱਥੇ ਤਮਾਮ ਜਿਹੜੇ ਵਕੀਲ ਨੇ ਜੋ ਅੰਦਰ ਲੋਕ ਅੰਦਰ ਕੰਮ ਕਰਦੇ ਨੇ ਉਹ ਇੱਥੋਂ ਬਾਹਰ ਨਿਕਲ ਕੇ ਆਏ ਨੇ ਤੇ ਇਹ ਤਸਵੀਰਾਂ ਜਿਹੜੀਆਂ ਨੇ ਆਪਣੇ ਆਪ ਦਰਸਾ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਹਾਈ ਕੋਰਟ ਨੂੰ ਖਾਲੀ ਕਰਾਇਆ ਜਾ ਰਿਹਾ ਹੈ, ਅੰਦਰ ਜਾਂਚ ਕੀਤੀ ਜਾ ਰਹੀ ਹੈ। ਦਿੱਲੀ ਪੁਲਿਸ, ਇਸ ਤੋਂ ਇਲਾਵਾ ਜਿਹੜਾ ਬੰਬ ਸਕੁਆਡ ਹੈ ਉਹ, ਇਸ ਤੋਂ ਨਾਲ ਹੀ ਜਿਹੜੀ ਤਮਾਮ ਏਜੰਸੀਆਂ ਨੇ ਉਹ ਇਸ ਵੇਲੇ ਅੰਦਰ ਮੌਜੂਦ ਨੇ ਤੇ।
ਜੀ। ਤਾਂ ਦਿੱਲੀ ਹਾਈ ਕੋਰਟ ਤੋਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮੇਰੇ ਸਹਿਯੋਗੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਸੀ। ਤਾਂ ਕੋਰਟ ਪਰਿਸਰ ਦੇ ਵਿੱਚ 3 ਬੰਬ ਰੱਖੇ ਹੋਣ ਦੀ ਗੱਲ ਕਹੀ ਗਈ ਹੈ। ਹਾਲਾਂਕਿ ਇਸ ਤੋਂ ਪਹਿਲਾਂ ਹੋਰ ਥਾਵਾਂ ਦੇ ਉੱਤੇ ਵੀ ਇਸੇ ਤਰੀਕੇ ਦੇ ਨਾਲ ਧਮਕੀਆਂ ਜਿਹੜੀਆਂ ਵੇਖਣ ਨੂੰ ਮਿਲੀਆਂ। ਤਾਂ ਇਸ ਵਕਤ ਹਫੜਾ ਦਫੜੀ ਦਾ ਮਾਹੌਲ ਦਿੱਲੀ ਹਾਈ ਕੋਰਟ ਦੇ ਵਿੱਚ ਨਜ਼ਰ ਆ ਰਿਹਾ ਹੈ। ਕੋਰਟ ਪਰਿਸਰ ਨੂੰ ਖਾਲੀ ਕਰਵਾਇਆ ਗਿਆ ਹੈ, ਇਹਤਿਆਤਨ ਕਦਮ ਚੁੱਕੇ ਜਾ ਰਹੇ ਨੇ। ਤਾਂ ਹਰ ਤਰ੍ਹਾਂ ਦੇ ਨਾਲ ਇੱਥੇ ਸੁਰੱਖਿਆ ਟੀਮਾਂ ਜਿਹੜੀਆਂ ਨੇ ਪਹੁੰਚੀਆਂ ਹੋਈਆਂ ਨੇ। ਕੋਰਟ ਪਰਿਸਰ ਦੇ ਵਿੱਚ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਈ ਹੈ, ਕਿਉਂਕਿ ਕਿਸੇ ਵੀ ਤਰੀਕੇ ਦੇ ਨਾਲ ਜੋਖਮ ਜਿਹੜਾ ਹੈ ਉਹ ਇਹਨਾਂ ਹਾਲਾਤਾਂ ਦੇ ਵਿੱਚ ਨਹੀਂ ਲਿਆ ਜਾਂਦਾ। ਤਾਂ ਖਾਸ ਤੌਰ ਦੇ ਉੱਤੇ ਜੱਜ ਸਾਹਿਬਾਨ ਤੇ ਨਾਲ ਦੀ ਨਾਲ ਵਕੀਲ ਜਿਹੜੇ ਨੇ ਉਹਨਾਂ ਨੂੰ ਬਾਹਰ ਲਿਜਾਇਆ ਗਿਆ, ਬਾਹਰ ਨਿਕਲ ਰਹੇ ਨੇ। ਤਾਂ ਇਸ ਵਕਤ ਇੱਕ ਵੱਡਾ ਜਮਾਵੜਾ ਜਿਹੜਾ ਹੈ ਦਿੱਲੀ ਹਾਈ ਕੋਰਟ ਦੇ ਇਸ ਗੇਟ ਦੇ ਉੱਤੇ ਵੇਖਣ ਨੂੰ ਮਿਲ ਰਿਹਾ ਹੈ। ਤਾਂ ਮੇਰੇ ਸਹਿਯੋਗੀ ਵੀ ਇੱਥੇ ਲਗਾਤਾਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਨ।
ਤਾਂ ਮੇਰੇ ਸਹਿਯੋਗੀ ਹਰਪ੍ਰੀਤ ਸਿੰਘ ਬੰਦੇਸ਼ਾ ਵੀ ਜੁੜੇ ਹੋਏ ਨੇ। ਤਾਂ ਹਰਪ੍ਰੀਤ, ਫਿਲਹਾਲ ਕੀ ਇਹਤਿਆਤਨ ਜਿਹੜੇ ਨੇ ਉਹ ਚੁੱਕੇ ਜਾ ਰਹੇ ਨੇ ਕਦਮ? ਕਿਉਂਕਿ ਇਸ ਤੋਂ ਪਹਿਲਾਂ ਦਿੱਲੀ ਦੇ ਸਕੂਲਾਂ ਨੂੰ ਇਸੇ ਤਰੀਕੇ ਦੀਆਂ ਧਮਕੀਆਂ ਮਿਲੀਆਂ, ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਵੀ ਅਜਿਹੀ ਧਮਕੀ ਦਿੱਤੀ ਜਾ ਚੁੱਕੀ ਹੈ, ਦਰਬਾਰ ਸਾਹਿਬ ਦੇ ਵਿੱਚ ਵੀ ਅਜਿਹੀਆਂ ਧਮਕੀਆਂ ਆ ਚੁੱਕੀਆਂ ਨੇ। ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਕਿਸੇ ਤਰੀਕੇ ਦੇ ਨਾਲ ਆਈਪੀ ਐਡਰੈਸ ਟ੍ਰੇਸ ਨਹੀਂ ਹੁੰਦੇ, ਪਤਾ ਨਹੀਂ ਲੱਗਦਾ ਕਿ ਇਹ ਕੌਣ ਨੇ ਕੌਣ ਨਹੀਂ, ਕੌਣ ਨੇ ਇਹ ਸ਼ਰਾਰਤੀ ਤੱਤ।
ਦੇਖੋ, ਲਗਾਤਾਰ ਇਸ ਤਰੀਕੇ ਦੀਆਂ ਧਮਕੀਆਂ ਆਉਂਦੀਆਂ ਰਹੀਆਂ, ਚਾਹੇ ਉਹ ਸਕੂਲਸ ਹੋਣ, ਚਾਹੇ ਦਰਬਾਰ ਸਾਹਿਬ ਨੂੰ ਧਮਕੀ ਮਿਲੀ ਹੋਵੇ, ਪੰਜਾਬ ਹਰਿਆਣਾ ਹਾਈ ਕੋਰਟ ਨੂੰ ਮਿਲੀ ਹੋਵੇ। ਲੇਕਿਨ ਇਸ ਵੇਲੇ ਇੱਥੋਂ ਜੇਕਰ ਮੈਂ ਤੁਹਾਨੂੰ ਤਸਵੀਰ ਦਿਖਾਵਾਂ ਤਾਂ ਤਸਵੀਰਾਂ ਤੁਹਾਡੇ ਸਾਹਮਣੇ ਨੇ ਕਿ ਕਿਸ ਤਰੀਕੇ ਦੇ ਨਾਲ ਇੱਥੇ ਇੱਕ ਪੂਰਾ ਅਫਰਾ ਤਫਰੀ ਦਾ ਮਾਹੌਲ ਬਣਿਆ ਹੋਇਆ ਹੈ ਕਿ ਜਿਹੜੇ ਤਮਾਮ ਵਕੀਲ ਨੇ ਅੰਦਰੋਂ ਬਾਹਰ ਆ ਚੁੱਕੇ ਨੇ। ਲੇਕਿਨ ਇਹ ਆਪਣੇ ਆਪ 'ਚ ਬੜਾ ਵੱਡਾ ਇੱਕ ਜਿਹੜਾ ਉਹ ਖਤਰਾ ਹੈ ਕਿ ਇਸ ਤਰੀਕੇ ਦੇ ਨਾਲ ਜਿਹੜੀਆਂ ਥ੍ਰੈਟ ਕਾਲਸ ਆਉਂਦੀਆਂ ਨੇ, ਜਿਹੜੀਆਂ ਇਸ ਤਰੀਕੇ ਦੇ ਨਾਲ ਈਮੇਲਸ ਆਉਂਦੀਆਂ ਨੇ, ਉਹਨਾਂ ਆਪਣੇ ਆਪ 'ਚ ਬੜਾ ਵੱਡਾ ਖਤਰਾ ਹੈ ਕਿ ਕਿਸੇ ਤਰੀਕੇ ਨਾਲ ਉਸ ਨੂੰ ਲਾਈਟਲੀ ਤੇ ਲਿਆ ਹੀ ਨਹੀਂ ਜਾ ਸਕਦਾ। ਇਸੇ ਕਰਕੇ ਜਿਹੜੀ ਇੱਥੇ ਕੰਮ ਕੀਤਾ ਜਾ ਰਿਹਾ ਹੈ ਕਿ ਇਸ ਵੇਲੇ ਇਸ ਨੂੰ ਖਾਲੀ ਕਰਾ ਲਿਆ ਗਿਆ ਦਿੱਲੀ ਹਾਈ ਕੋਰਟ ਦੇ ਕੈਂਪਸ ਨੂੰ।
ਬਿਲਕੁਲ।
ਬੰਬ ਸਕੁਐਡ ਜਿਹੜਾ ਉਹ ਤਲਾਸ਼ੀ ਲੈ ਰਿਹਾ। 3 ਬੰਬ ਰੱਖਣ ਦੀ ਗੱਲ ਕੀਤੀ ਗਈ ਤੇ 2 ਵਜੇ ਤੱਕ ਕਿਹਾ ਗਿਆ ਸੀ ਕਿ ਇਸ ਨੂੰ ਖਾਲੀ ਕਰ ਦਿਓ। ਇੱਕ ਬਕਾਇਦਾ ਹਾਈ ਕੋਰਟ ਸਟਾਫ ਨੂੰ ਜਿਹੜਾ ਈਮੇਲ ਭੇਜਿਆ ਗਿਆ, ਉਸ ਤੋਂ ਬਹੁਤ ਸਾਰੀਆਂ ਤਮਾਮ ਜਿਹੜੀਆਂ ਚੀਜ਼ਾਂ ਲਿਖੀਆਂ ਗਈਆਂ ਕਿ ਕਿਸ ਤਰੀਕੇ ਦੇ ਨਾਲ ਸੰਪਤੀ।